ਫਸਲ ਹੈ, ਜਿਹਾ ਜਿਹਾ ਆਪਣਾ ਬੀਜ ਬੀਜਿਆ ਹੋਇਆ ਉਸ ਜੰਮਦਾ ਟਾਈਮ ਤੇ ਹੈ। ਜਿਹਨਾਂ ਦੇ ਟਾਈਮ ਨਹੀਂ ਆਉਂਦਾ, ਸੌ ਨਹੀਂ ਆਉਂਦੀ, ਉਹਨਾਂ ਚਿਰ ਵੀ ਪਿਆ ਰਹਿੰਦਾ ਹੈ, ਪਰ ਜੰਮਦਾ ਨਹੀਂ, ਜੰਮਦਾ ਨਹੀਂ।
ਠੀਕ ਹੈ।
ਇਸੇ ਤਰ੍ਹਾਂ ਕਰਮ ਦੀ ਗੱਲ ਇਹੀ ਹੈ, ਜਦੋਂ ਸਮਾਂ ਆਉਂਦਾ ਹੈ, ਉਧਰੋਂ ਬਾਰਿਸ਼ ਪੈ ਜੇ, ਬੀਜ ਤਾਂ ਧਰਤੀ 'ਚ ਜਾਂਦੇ ਨੇ, ਜਦੋਂ ਦੋ ਚੀਜ਼ਾਂ ਇਕੱਠੀਆਂ ਹੋ ਜਾਣ ਫਿਰ ਜੰਮਦੇ ਨੇ।
ਹੂੰ।
ਕਰਮ ਵੀ ਉਦੋਂ ਜੰਮਦਾ ਹੈ ਜਦੋਂ ਉਧਰੋਂ ਸਮਾਂ ਆ ਜੇ, ਇੱਧਰੋਂ ਕਿਤੇ ਭਲਾ ਸੰਗ ਮਿਲ ਜੇ। ਵੀ ਜਿੰਨਾ ਚਿਰ ਦੋ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ, ਉਹਨਾਂ ਚਿਰ ਕਰਮ ਜਾਗਦਾ ਨਹੀਂ।
ਠੀਕ ਹੈ।
ਚੰਗਾ ਸੰਗ ਕਰਿਆ ਕਰੋ, ਮਾੜੇ ਸੰਗ ਤੋਂ ਬਚਣਾ, ਨਸ਼ੇ ਪੱਤੇ ਤੋਂ, ਵਿਕਾਰਾਂ ਤੋਂ, ਲੜਾਈ ਝਗੜੇ ਤੋਂ ਬਚਣਾ। ਆਪਦੀ ਕਿਰਤ ਕਰੋ, ਸਾਰੇ ਮਿਲ ਕੇ ਰਹੋ। ਹਿਰਦੇ 'ਚ ਹਰ ਇੱਕ ਵਾਸਤੇ ਦਇਆ, ਸੁਭਾਅ, ਨਿਮਰਤਾ, ਮੋਹ, ਠੀਕ ਹੈ ਨਾ? ਤੇ ਮਹਾਰਾਜ ਨੂੰ ਰੱਖੋ ਯਾਦ, ਸੇਵਾ ਸਿਮਰਨ ਦਾ ਆਸਰਾ ਲਓ।
ਠੀਕ ਹੈ।
ਇਹ ਕੋਈ ਵੱਡਾ ਪੁੰਨ ਹੈ ਜਿਹੜਾ ਆਪਾਂ ਨੂੰ ਮਹਾਰਾਜ ਨੇ ਸਮਾਂ ਦਿੱਤਾ।
ਠੀਕ
ਇਹ ਮਹਾਰਾਜ ਦੀ ਕਿਰਪਾ ਹੈ, ਪੂਰੀ ਨਹੀਂ, ਕਿਰਪਾ ਮਹਾਰਾਜ ਦੀ ਜਿਹੜਾ ਆਪਾਂ ਨੂੰ ਮਿਲਣ ਲੱਗ ਰਹੀ ਹੈ।
ਠੀਕ
ਇਹਨੂੰ ਸਾਂਭ ਕੇ ਰੱਖਿਓ। ਜਿਹੜਾ ਪਹਿਲਾ ਸਮਾਂ ਸੀ ਉਹ ਉਹ ਵੀ ਚੰਗਾ ਸੀ, ਜਿਹੜਾ ਅੱਜ ਹੈ ਇਹ ਵੀ ਚੰਗਾ ਹੈ। ਇਹ ਵੀ ਉਹਦਾ ਬੀਜਿਆ, ਜਿਹੜਾ ਪਹਿਲਾ ਹੈਗਾ ਉਹ ਵੀ ਉਹਦਾ ਬੀਜਿਆ ਸੀ ਆਪਣਾ, ਠੀਕ ਹੈ ਨਾ?
ਠੀਕ ਹੈ।
ਨਸ਼ਾ ਨਹੀਂ ਕਰਨਾ, ਮਾੜਾ ਸੰਗ ਨਹੀਂ, ਜੇ ਕੁਛ ਵੀ ਹੋ ਜਾਵੇ ਬਸ।
ਠੀਕ ਹੈ।
ਇਹ ਗੱਲ ਪੱਲੇ ਬੰਨ੍ਹ ਲਓ, ਠੀਕ ਹੈ ਨਾ?
ਠੀਕ ਹੈ।
ਛਕ। ਸਲਾਮ।